ਸਰ ਜੀ, ਅੱਜ ਪ੍ਰੈਸ ਮੀਟਿੰਗ ਰੱਖੀ ਹੈਗੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ, ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸੱਜੇ ਹੋ ਗਿਆ। ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਵੀ, ਕਈਆਂ ਨੇ ਸ਼ਰਾਰਤ ਕੀਤੀ, ਕਈਆਂ ਨੇ ਇਨਸਾਫ ਕੀਤਾ। ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ, ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ ਤੇਰਾਂ ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ, ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ, ਦੁਆਬੇ ਤੋਂ, ਸਾਰੇ ਕਿਤੋਂ ਆਉਂਦੇ ਸੀ। ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਚੱਲਦੀ ਰਹੀ। ਚਲੋ ਕਈ ਵਾਰੀ ਕੋਈ ਜਾਣੇ ਅਣਜਾਣੇ ਗਲਤੀਆਂ ਵੀ ਹੁੰਦੀਆਂ। ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ, ਜੇ ਐਮਐਲਏ ਨਾ ਹੁੰਦੇ ਤੇ ਨਹੀਂ ਸੀ ਹੋਣਾ, ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਿਆ ਗਿਆ। ਐਮਐਲਏ ਤਾਂ ਬਾਅਦ ਦੀ ਗੱਲ ਹੈ, ਐਮਐਲਏ ਤਾਂ ਆਪਾਂ ਬਾਅਦ ਚ ਬਣੇ। ਸੋ ਕਬੱਡੀ ਪਲੇਅਰ ਵੀ ਸੀਗੇ, ਅੱਜ ਵੀ ਆ, ਹਮੇਸ਼ਾ ਸੇਵਾ ਕਰਦੇ। ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ, ਮਿਸ ਹੋਇਆ, ਘੱਟ ਹੈ, ਥਾਣਿਆਂ ਦੇ ਵਿੱਚ ਜਿਹੜੀਆਂ ਐਫ ਆਰ ਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ। ਖੇੜੀ ਗੰਡਿਆਂ ਵੀ ਦਰਜ ਕੀਤੀ ਆ, ਘਨੌਰ ਵੀ ਦਰਜ ਕੀਤੀ ਆ। ਛੱਬੀ ਨੰਬਰ ਐਫ ਆਰ ਆਈ ਜਿਹੜੀ ਘਨੌਰ ਦਰਜ ਹੈ। ਉੱਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ, ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਉਹਦਾ ਆਪ ਦਾ ਕਾਰੋਬਾਰ ਹੈ, ਬੱਸਾਂ ਕਾਰਾਂ ਦਾ ਕੋਈ ਵਰਕਸ਼ਾਪ ਹੈ, ਉਹ ਪਰ ਹੁਣ ਗੁੰਮ ਹੈ, ਕਈ ਦਿਨ ਹੋ ਗਏ ਲੱਭਿਆ ਨਹੀਂ ਅਜੇ। ਤੇ ਪੁਲਿਸ ਲੱਭ ਲੇਗੀ, ਕੋਈ ਗੱਲ ਨਹੀਂ, ਲੱਗੀ ਆ, ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ। ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ ਗਿਆਰਾਂ ਮੈਂਬਰੀ ਕਮੇਟੀ ਆ, ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ, ਫੋਨ ਨੰਬਰ ਨੜਿਨਵੇਂ ਇੱਕ ਪੰਜਾਹ ਜ਼ੀਰੋ ਚੁਹੱਤਰ ਛਿਆਲੀ, ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ ਅਠਾਨਵੇਂ ਅੱਠ ਸੌ ਚੁਰਾਸੀ ਜ਼ੀਰੋ ਨੜਿਨਵੇਂ ਅੱਠ ਸੌ ਅਠਾਸੀ ਅੱਠ ਸੌ ਚੁਰਾਸੀ ਨੜਿਨਵੇਂ ਅੱਠ ਸੌ ਚੁਰਾਸੀ ਜ਼ੀਰੋ ਉੱਨੀ ਚੁਰਾਨਵੇਂ, ਗੁਰਤਾਜ ਸਿੰਘ ਸੰਧੂ ਅਠਾਨਵੇਂ ਇੱਕ ਸੌ ਉਣੰਜਾ ਬਾਹਠ ਛੇ ਸੌ ਉਨੱਤੀ, ਸਹਿਜਪਾਲ ਸਿੰਘ ਲਾਡਾ ਤਿਰਾਸੀ ਜ਼ੀਰੋ ਪੰਜ ਡਬਲ ਜ਼ੀਰੋ ਡਬਲ ਜ਼ੀਰੋ ਤਰਤਾਲੀ। ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ, ਅਠਾਨਵੇਂ ਪੰਜ ਸਤਵੰਜਾ ਤਿਰਾਸੀ ਤਿੰਨ ਸੌ। ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ, ਅਠਾਨਵੇਂ ਅੱਠ ਸੌ ਪਚਾਸੀ ਚੌਂਤੀ ਪੰਜ ਸੌ ਬਾਹਠ। ਦਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ, ਅਠਾਨਵੇਂ ਸੱਤ ਸੌ ਬਾਈ ਚੌਵੀ ਜ਼ੀਰੋ ਤੇਈ। ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ, ਛਿਹੱਤਰ ਪੰਜ ਸੌ ਅਠਾਸੀ ਅਠਾਈ ਇੱਕ ਸੌ ਚੌਵੀ ਅਠਾਈ ਇੱਕ ਸੌ ਉਨੱਤੀ ਜੀ। ਬਰਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ, ਚੁਰਾਨਵੇਂ ਇੱਕ ਸੌ ਬਹੱਤਰ ਅਠਾਹਠ ਛੇ ਸੌ ਨੜਿਨਵੇਂ। ਸੋ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ। ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ, ਕੋਈ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ, ਮੇਰਾ ਆਪਣਾ ਨੰਬਰ ਇਕਿਆਸੀ ਨੌ ਸੌ ਅਠਾਈ ਡਬਲ ਜ਼ੀਰੋ ਡਬਲ ਜ਼ੀਰੋ ਵਨ। ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ, ਪੁਲਿਸ ਦੀ ਮਦਦ ਲੈ ਸਕਦੇ ਹੋ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਪਾਰਟੀ ਨਹੀਂ, ਇਹ ਸਾਂਝਾ ਸਾਡਾ ਮੁੱਦਾ, ਘਨੌਰ ਦਾ ਸਾਡਾ ਮੁੱਦਾ, ਪੁਆਧ ਦਾ ਇੱਕ ਮੁੱਦਾ, ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ। ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ, ਮਿਸ ਹੋਇਆ, ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ। ਜਿਨ੍ਹਾਂ ਦੇ ਕੋਲੇ ਹੈਗਾ ਸਮਾਨ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਆਪਣੇ ਸੰਬੰਧਿਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ, ਹਿਫਾਜ਼ਤ, ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ। ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਬੇਨਤੀ
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹੜੀ ਲੋਹ ਸਿੰਪਲੇ ਦੇ ਵਿੱਚੋਂ ਵੀ ਜਿਹੜੇ ਘਰ ਹੈਗੇ ਆ ਜਾਂ ਟਰਾਲੀ ਵਰਕਸ਼ਾਪ ਹੈਗੀ ਹੈ, ਜਿਹੜੇ ਗੁਰਲਾਲ ਜੀ ਘਨੌਰ ਵਾਲੇ ਹੈਗੇ ਐਮਐਲਏ ਉਹਨਾਂ ਦਾ ਹੈਗੇ, ਇਹਦੇ ਬਾਰੇ ਕੀ ਕਹਿਣਾ ਸਰ?
ਹੈ।
ਲੋਕਾਂ ਦਾ ਕਹਿਣਾ ਕਿ ਗੁਰਲਾਲ ਘਨੌਰ ਦਾ ਮਕਾਨ ਹੈ।
ਮੇਰੀ ਤਾਂ ਹੱਥ ਜੋੜ ਕੇ ਇੱਕ ਬੇਨਤੀ ਆ ਭਰਾਵੋ, ਨਾ ਤਾਂ ਮੇਰੀ ਕੋਈ ਵਰਕਸ਼ਾਪ ਆ, ਪਹਿਲੀ ਗੱਲ ਤੁਸੀਂ ਘਨੌਰ ਦੇ ਜੰਪਲ ਹੋ, ਤੁਸੀਂ ਮੇਰੇ ਸਾਰੇ ਭਰਾ ਹੋ। ਮੇਰੀ ਕੋਈ ਵਰਕਸ਼ਾਪ ਘਨੌਰ, ਅੰਬਾਲੇ, ਰਾਜਪੁਰੇ, ਕਿਤੇ ਹੋਰ ਪੂਰੇ ਪੰਜਾਬ 'ਚ ਲੱਭ ਜੇ, ਉਹਦਾ ਮੈਂ ਦੇਣਦਾਰ ਹੋਵਾਂਗਾ। ਨੰਬਰ ਦੋ, ਜਿਹੜਾ ਉਹ ਮੁੰਡਾ ਟਿੰਕੂ ਆ, ਉਹਦੇ ਨਾਲ ਮੇਰੀ ਕੋਈ ਕਦੇ ਕਿਸੇ ਵਿਸ਼ੇ ਤੇ ਕੋਈ ਸਾਂਝ ਹੋਵੇ, ਉਹਦਾ ਵੀ ਮੈਂ ਦੇਣਦਾਰ ਹਾਂ। ਤੁਸੀਂ ਤਿੰਨ ਕਹਿੰਦੇ ਹੋ, ਮੈਂ ਕਹਿੰਦਾ ਤਿੰਨ ਛੱਡੋ, ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ, ਇਲਾਕੇ ਵਾਲੇ ਵੀ ਹਾਂ ਗੁਰਲਾਲ ਦੀ, ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ, ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ, ਮੇਰੇ ਕਰਕੇ ਅਗਰ ਘਨੌਰ ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾਂ ਹੋ ਗਿਆ ਤਾਂ ਉਹਦਾ ਮੈਂ ਦੁਨੀਆ ਦਾ, ਤੁਹਾਡਾ ਇਲਾਕੇ ਦਾ ਦੇਣਦਾਰ।
ਉਹਨੂੰ ਕੀ ਲੱਗਦਾ ਵੀ ਸਿਆਸੀ ਤੌਰ ਤੇ ਬਦਨਾਮ ਕਰਨ ਕਰਕੇ ਇਹ ਬਣਾਈ ਗਈ ਹੈ?
ਮੈਂ ਹੁਣ ਕੀ ਕਵਾਂ, ਹੁਣ ਫਿਰ ਮੁੱਦਾ ਨਾ ਦੂਜੇ ਪਾਸੇ ਨੂੰ ਚਲਾ ਜਾਣਾ ਵੀ ਗੁਰਲਾਲ ਆਪਦੀਆਂ ਸਫਾਈਆਂ ਦਿੰਦਾ।
ਅਸੀਂ ਜਿਹੜੇ ਸਮਾਨ
ਮੈਂ ਤੁਹਾਨੂੰ ਇੱਕ ਗੱਲ ਨਿਬੇੜਤੀ ਵੀ ਜੇ ਕਿਸੇ ਘਟਨਾਕ੍ਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ, ਜੋ ਸੰਗਤ ਸੇਵਾ ਲਾ ਦੇਗੀ ਮੈਂ ਤੁਹਾਡਾ ਦੇਂਦਾ, ਅੱਜ ਵੀ, ਕੱਲ ਵੀ, ਪਰਸੋਂ ਵੀ। ਯਾਰ ਪਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾਹੇ ਜੋ ਮਰਜ਼ੀ ਇਕੱਠਾ ਕਰ ਲਈਏ, ਜੋ ਮਰਜ਼ੀ ਕਹਿ ਦੋ ਜੀ, ਸਾਰੀ ਦੁਨੀਆ ਜਾਣਦੀ ਹੈ, ਇੰਗਲੈਂਡ, ਕੈਨੇਡਾ, ਅਮਰੀਕਾ, ਆਪਾਂ ਕਬੱਡੀ ਖੇਡੀ ਯਾਰ। ਆਪਾਂ ਜੇ ਮੈਂ ਮੈਨੂੰ ਐਂ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ, ਇਹ ਨਾ ਹੁੰਦਾ ਤੇ ਫਿਰ ਸਿਆਸੀ ਪਾਰਟੀਆਂ, ਇਹਦਾ ਮਤਲਬ ਇੱਕ ਗੱਲ ਤਾਂ ਤੈਅ ਹੈ ਵੀ ਤੁਹਾਡੇ ਭਰਾ 'ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ, ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਅੱਗਾ ਵੀ ਕੁਝ ਨਾ ਕੁਝ ਬਣਨਗੇ। ਤਾਂ ਕਰਕੇ ਪ੍ਰੋਪੋਗੰਡੇ, ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ, ਪਬਲਿਕ ਜਿਹਨੂੰ ਜਿੰਨਾ ਸਨਮਾਨ ਦਿੰਦੀ ਹੈ, ਫਿਰ ਵਿਰੋਧ ਵੀ ਓਨਾ ਹੀ ਵੱਡਾ ਸਹਿਣਾ ਪੈਂਦਾ ਹੁੰਦਾ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਕਿਸਾਨਾਂ ਨਾਲ ਖੜੀਏ। ਹਾਂ, ਘਟਨਾ ਮਾੜੀ ਹੋਈ ਹੈ, ਪਰ ਪਿੱਛੋਂ ਗੁਰਦਾਸਪੁਰ ਤੋਂ ਚੱਲੇ, ਮਾਝੇ ਤੋਂ ਚੱਲੇ, ਦੁਆਬੇ ਤੋਂ ਚੱਲੇ, ਆਪਾਂ ਲੋਕਾਂ ਦੀ ਸੇਵਾ ਕੀਤੀ ਤੇ ਪਰ ਆਪਾਂ ਏਕਤਾ ਨਾ ਹੋਣ ਕਰਕੇ ਇਹ ਸਾਰੀ ਘਟਨਾਕ੍ਰਮ ਆਪਣੀ ਆਪਣੇ ਲੋਕਾਂ ਦੀ ਏਕਤਾ ਹੋਣਾ, ਇਹ ਸਾਡੇ ਘਟਨਾਕ੍ਰਮ ਹੋਈ ਹੈ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਕਮੇਟੀ ਬਣ ਗਈ ਹੈ, ਆਪਾਂ ਸੇਵਾ ਕਰੀਏ। ਕੋਈ ਗੱਲ ਨਹੀਂ, ਜਿਨ੍ਹਾਂ ਨੇ ਜੋ ਕੀਤਾ ਉਹਨਾਂ ਨੂੰ ਉਹ ਮੁਬਾਰਕ, ਸਾਨੂੰ ਜੋ ਅਸੀਂ ਸੇਵਾ ਕਰਾਂਗੇ ਸਾਨੂੰ ਪ੍ਰਮਾਤਮਾ ਨੇ ਆਪੇ ਬਾਬਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸ੍ਰੀ ਵਾਹਿਗੁਰੂ ਜੀ ਕੀ ਫਤਿਹ।